ਆ ਵੀ ਸਾਰੀ ਡਿਟੇਲ ਲਿਆਂਦੀ ਆ।
ਇਹ ਹੈਗੀ ਆ, ਆਪ ਹੈਗੀ ਆ ਮਿੱਤਰੋ ਮੁਲਤਾਨ ਦੀ ਤੇ ਪ੍ਰੈਗਨੈਂਟ ਹੈਗੀ ਅੱਗੇ ABS ਦੇ ਵੈਨਸਨ ਤੋਂ। ਬਾ ਕਮਾਲ ਆ ਹਨਾ ਬਾਈ, ਥਣ ਵੀ ਬਹੁਤ ਚੰਗਾ ਯਾਰ।
ਹਾਂਜੀ, ਸਾਰਾ ਕੁਝ। ਹਾਂਜੀ ਹਾਂਜੀ, ਸਾਰਾ ਕੁਝ
ਵੀ ਕਹਿਣ ਤੋਂ ਭਾਵੇਂ ਆ ਵੀ ਸਟੇਟਸ ਲਾ ਕੇ ਰੱਖਣ ਵਾਲੀ ਚੀਜ਼ ਆ।
ਹਾਂਜੀ।
ਅਡਰ ਦੀ ਕੁਆਲਿਟੀ ਵੇਖੋ ਤੁਸੀਂ, ਵਾਕਈ ਵਲ ਢਿੱਲਾਂ ਅਲਚਣ ਆ ਜਿਹੜੇ ਗਾਂ ਦੇ, ਬਰੀਕੀ ਆ ਜਿਹੜੀ ਵੈੜ ਦੀ, ਅਡਰ ਦੀ ਕੁਆਲਿਟੀ ਆ ਜਿਹੜੀ ਵੱਛੀ ਦੀ, ਬਰੀਕੀ ਚੰਗੀ ਆ ਵੈੜ ਦੇ।
ਬਾਕੀ ਆਰਡਰ ਉਡਰ ਬਰੀਕੀ ਵੀ, ਆਰਡਰ ਵੀ ਖੁੱਚਾਂ ਤੋਂ ਉਤਲਾ ਸਾਰਾ ਕੋਈ ਬਰੀਕੀ, ਹਾਈਟ ਫੁੱਲ ਆ ਹੈਗੀ।
ਐਤਕੀ ਤਾਂ ਬਾਈ 30 ਕਿਲੋ ਤੋਂ ਬਾਹਰ ਇਹ ਵੀ ਦੁੱਧ ਦੇ ਦੂਗੀ ਹਨਾ। ਕਰਦੇ ਆ ਦੁਬਾਰਾ ਉਹਨੂੰ। ਇਹ ਹੈਗੀ ਆ ਮਿੱਤਰੋ ਆਪ ਡੈਨਮਾਰਕ ਦੇ 20193 ਦੀ ਕੁਆਲਿਟੀ ਦੀ ਤੇ ਪ੍ਰੈਗਨੈਂਟ ਹੈਗੀ ਆ ਇਹ ਮਿੱਤਰੋ ਐਂਡੈਵਰ ਦੇ ਬੁੱਲ ਤੋਂ। ਯਾਰ ਬਾਈ ਵੱਛੀ ਤਾਂ ਇਹ ਵੀ ਰਿਕਾਰਡ ਤੋੜ ਦੂਗੀ ਬਣਨ ਵਾਲੇ ਹਨਾ।
ਹਾਂਜੀ ਹਾਂਜੀ ਹਾਂਜੀ, ਦਿਨ ਜ਼ਰੂਰ ਲੈ ਜੂਗੀ ਵੱਛੀ, ਬਹੁਤ ਜ਼ਿਆਦਾ ਨਹੀਂ ਆਇਆ ਚੱਕੀ ਤੇ ਚੌਕ ਦਾ ਵੀ ਚੱਕੇ ਹੀ ਆ।
ਸਿੰਘ ਮਿਲ ਗਈ। ਚੌਕ ਦਾ ਚੱਕਿਆ ਹਜੇ ਹਨਾ।
ਹਾਂਜੀ ਹਾਂਜੀ ਹਾਂਜੀ, 3 ਦਿਨ ਹੋ ਗਏ ਜੀ ਸੂਈ ਨੂੰ ਤੇ 25 ਲੀਟਰ ਹੁਣ ਡੱਬੇ ਮਾਰਵਾ ਬੋਲਾ ਹੈਗਾ ਤੇ ਦੁੱਧ ਘੱਟ ਤੋਂ ਘੱਟ ਵੀ ਦਿੱਤਾ ਤਾਂ 35।
ਹਾਂ, ਤੇ 3 ਦਿਨ ਹੋ ਗਏ ਸੂਈ ਨੂੰ। ਠੀਕ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਰੀਕੇ ਕਲਾਂ ਦੇ ਵਿੱਚ। ਤੇ ਹਰੀਕੇ ਕਲਾਂ ਦੇ ਵਿੱਚ ਜਾਣੇ ਪਹਿਚਾਣੇ ਚਿਹਰੇ ਦੇ ਕੋਲੇ ਬਾਈ ਜੀਵਨ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਬਾਈ ਜੀਵਨ ਦੇ ਕੋਲੇ ਅੱਜ ਫੇਰ ਤੁਹਾਨੂੰ ਮਿੱਤਰੋ ਨਗੀਨੇ ਵਿਖਾਊਂਗਾ, ਬਾ ਕਮਾਲ ਦੁੱਧ ਦੰਦ ਵੱਛੀਆਂ ਵਿਖਾਊਂਗਾ ਤੇ ਇੱਕ ਤੁਹਾਨੂੰ ਗਾਂ ਵਿਖਾ ਦੂੰਗਾ ਦੂਜਾ ਸੂਆ, ਤੇ ਬਾਕੀ ਦਾ ਚਾਰੇ ਮਿੱਤਰੋ ਫਿਰ ਕਹਿਣਾ ਹੀ ਕੀ ਆ ਵੀ ਨਵਾਂ ਹਾਣ ਆ, ਪਹਿਲਾ ਸੂਆ ਸੂਣ ਵਾਲੀਆਂ ਇੱਕ ਸੂਈ ਹੋਈ ਆ, ਤਿੰਨ ਸੂਣ ਵਾਲੀਆਂ ਟੌਪ ਦੇ ਨਗੀਨੇ ਵਿਖਾ ਦੂੰਗਾ। ਤੇ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜੇ ਵੀਰ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਵੀਰ ਦੂਜੀ ਵਾਰੀ ਵੀਡੀਓ ਦੇਖ ਰਹੇ ਆ ਉਹ ਜਿਹੜਾ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਜਿਹੜੇ ਵੀਰ ਤੀਜੀ ਵਾਰੀ ਵੀਡੀਓ ਦੇਖਦੇ ਪਏ ਆ ਤਾਂ ਫਿਰ ਤੁਹਾਡੇ ਮਾਮੇ, ਭੂਆ, ਫੁੱਫੜ, ਚਾਚੇ, ਤਾਏ ਨੇ ਗਾਂ ਤਾਂ ਲੈਣੀ ਹੋਣੀ ਆ, ਤੇ ਉਹਨਾਂ ਦੇ ਮੋਬਾਈਲ ਦੇ ਰਾਹੀਂ WhatsApp ਦੇ ਰਾਹੀਂ ਪਹੁੰਚਦੀ ਕਰ ਦਿਓ। ਗੱਲਬਾਤ ਕਰਦੇ ਆ ਆਪਾਂ ਬਾਈ ਜੀਵਨ ਦੇ ਨਾਲ, ਮੁਲਾਕਾਤ ਕਰਦੇ ਆ, ਸਾਰੀ ਡਿਟੇਲ ਦੇ ਨਾਲ ਮਿਲਦੇ ਆ। ਆਓ ਬਾਈ ਦੇ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਬਾਈ?
ਸਤਿ ਸ਼੍ਰੀ ਅਕਾਲ ਬਾਈ ਸਰਬ, ਬਹੁਤ ਵਧੀਆ ਬਾਈ ਸਰਬ, ਮੌਜਾਂ ਮੌਜਾਂ ਜਮਾਂ ਤੂੰ, ਸਾਰੇ ਵਧੀਆ ਠੀਕ ਠਾਕ, ਕਿਰਪਾ ਰੱਬ ਦੀ।
ਸਿਹਤਾਂ ਠੀਕ ਠਾਕ ਆ ਬਾਈ? ਠੀਕ ਆ। ਹੋਰ ਘਰ ਪਰਿਵਾਰ ਸੁਣਾ ਪਹਿਲਾਂ। ਠੀਕ ਹੈ, ਠੀਕ ਹੈ। ਬਾਈ ਜੀਵਨ, ਪਹਿਲਾਂ ਵਾਲੇ ਪਸ਼ੂ ਫਿਰ ਹੋ ਗਏ ਸਾਰੇ ਸੇਲ?
ਹਾਂਜੀ ਹਾਂਜੀ
ਠੀਕ ਆ। ਅੱਜ ਫਿਰ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਆਪਾਂ ਪੰਜ ਨਗ ਫਿਰ ਲੈ ਕੇ ਆ ਗਏ ਹਨਾ, ਨਵੇਂ ਹੀ ਪੰਜੇ ਜਾਨਵਰ ਆ ਹੈ।
ਹਾਂਜੀ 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 ਹਾਂਜੀ
ਠੀਕ ਆ। ਤੇ ਅੱਜ ਤਾਂ ਕਮਾਲ ਇੱਕ ਕਰੀ ਬੈਠਾ ਹੋਰ, ਮੈਨੂੰ ਲੱਗਦਾ ਵੀ ਅੱਜ ਦੂਜਾ ਸੂਆ ਇੱਕ ਹੀ ਆ ਹਨਾ, ਤੇ ਬਾਕੀ ਤਾਂ ਚਾਰ ਹੈਗੀਆਂ ਪਹਿਲਣਾ ਹੀ, ਦੁੱਧ ਦੰਦਾਂ ਦੇ ਵਿੱਚ ਹੀ ਆ ਹਨਾ, ਵੀ ਕੋਈ ਦੋ ਦੰਦਾਂ ਤੇ ਕੋਈ ਚਾਰ ਦੰਦ ਆ।
ਹਾਂਜੀ ਹਾਂਜੀ, ਸਾਰੀਆਂ ਪਹਿਲਣਾ ਹੀ ਆ। ਹਾਂਜੀ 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 ਹਾਂਜੀ, ਕੋਈ ਚਾਰ।
ਠੀਕ ਆ।
ਹਾਂਜੀ ਹਾਂਜੀ ਹਾਂਜੀ
ਬਾਈ ਜੀਵਨ, ਯਾਰ ਮੈਂ ਤੈਨੂੰ ਪਹਿਲਾਂ ਵੀ ਪੁੱਛਦਾ ਹੁੰਦਾ, ਕਲੈਕਸ਼ਨ ਹੁੰਦੀ ਆ ਵੀ ਘਰ ਵੀ ਤੂੰ ਤੀਜੇ ਚੌਥੇ ਦਿਨ ਇਕੱਠੀਆਂ ਲੈਣਾ ਕਿ ਪਹਿਲਾਂ ਹੀ ਵੇਖ ਵੂਖ ਕੇ ਕੱਚੀਆਂ ਕੁੱਚੀਆਂ ਰੱਖੀਆਂ ਹੁੰਦੀਆਂ ਤੇਰੀਆਂ ਵੀ?
ਨਹੀਂ, ਪਹਿਲਾਂ ਆ ਜਾਂਦੀਆਂ ਜੀ ਵਾਹਵਾ, ਚੰਗਾ ਪਿੰਡਾਂ ਦੇ ਵਿੱਚ ਹੈਗਾ ਫੇਰਾ ਤੇ ਬਸ ਉਵੇਂ ਬਣ ਜਾਂਦੀਆਂ।
ਠੀਕ ਆ, ਵੀ ਮੈਂ ਦਲਾਲਾਂ ਦਲੂਲਾਂ ਨਾਲ ਗੱਲਬਾਤ ਹੈਗੀ ਆ ਜਾਣੀ ਕਿ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ,
ਹਾਂ ਠੀਕ ਆ। ਵੀ ਇੱਕ ਗੱਲ ਹੈਗਾ ਵੀ ਜਦੋਂ ਚੰਗੀ ਗਾਂ ਨਿਕਲਦੀ ਹੋਣੀ ਪਹਿਲਾਂ ਲਾਉਂਦੇ ਹੋਣਗੇ ਫੋਨ ਵੀ, ਕਿਉਂਕਿ ਇਹਨੂੰ ਖਰੀਦਣ ਵਾਲੇ ਦਾ ਵੀ ਦਿਲ ਵੱਡਾ ਹੋਣਾ ਚਾਹੀਦਾ ਨਾ।
ਹਾਂ ਜੀ, ਹਾਂ ਜੀ। ਤੇ ਹੋਰ ਐਵੇਂ ਤਾਂ ਬਾਈ ਇਕੱਠੀਆਂ ਹੁੰਦੀਆਂ ਨਹੀਂ ਸਰ।
ਹਾਂ, ਐਵੇਂ ਤਾਂ ਇਕੱਠੀਆਂ ਹੁੰਦੀਆਂ ਨੇ, ਕਿਉਂਕਿ ਇਹਨਾਂ ਦੀ ਕੀਮਤ ਤਾਂ ਭਰਨੀ ਪੈਂਦੀ ਆ ਬਾਈ, ਹਨਾ।
ਹਾਂਜੀ ਹਾਂਜੀ ਹਾਂਜੀ
ਬਾਈ ਪਹਿਲੇ ਨੰਬਰ ਤੇ ਜਿਹੜੀ ਵੱਛੀ ਖੜੀ ਆਪਣੀ, ਕੀ ਡਿਟੇਲ ਆ, ਕਿਵੇਂ ਦੰਦੋਂ ਆ, ਕਿਹੜੇ ਸੀਮਨ ਦੀ ਆ, ਕੀ ਗੱਲਬਾਤ ਆ?
ਹਾਂਜੀ ਹਾਂਜੀ। ਪਹਿਲਾ ਸੂਆ, ਦੋ ਦੰਦ ਆ ਬਾਈ ਸਰਬੇ।
ਅੱਛਾ, ਰੀਜਨਲ, ਠੀਕ ਆ।
ਹਾਂ, ਹਜੇ 10 ਤੋਂ 12 ਦਿਨ ਬਾਕੀ ਆ ਤੇ ਮੰਨ ਕੇ ਚੱਲ ਬਹੁਤ ਵਧੀਆ ਜਾਣੇ ਪੈੜ ਦੇ ਵਿੱਚ।
ਅੱਛਾ, ਤੇ ਇਹ ਫਾਰਮ ਦੀ ਖਰੀਦ ਆ ਵੀਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਦੁੱਧ ਸੀਗਾ 40 42 ਵਾਲੀ ਦੀ ਵੱਛੀ। ਹੌਲੀ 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 ਆਰਾਮ ਨਾਲ ਪੁੱਤ, ਹੌਲੀ ਹੌਲੀ ਆਰਾਮ ਨਾਲ।
ਹੌਲੀ ਪੁੱਤ ਹੌਲੀ। ਹਾਂ ਹਾਂ ਠੀਕ ਆ। ਥੱਲੋਂ ਥੱਲੋਂ ਯਾਰ ਬੜੀ ਖਿੜਦੀ ਆਉਂਦੀ ਕਰਮਾਂ ਵਾਲੇ।
ਹਾਂ, ਬੱਚੀ ਨੇ ਹਜੇ ਤਾਂ ਬਣਨਾ ਜੀ ਉਧਰ।
ਹਾਂ, ਹਜੇ ਤਾਂ ਕੋਈ ਕਰੂਗੀ ਹਨਾ।
ਹੌਲੀ ਮੋੜ। ਹਾਂ, ਐ ਲੈ ਜੀ।
ਐਨ ਲੈ ਜੀ ਬਾਬਾ।
ਹੂੰ।
ਵਾਕਿਆ ਯਾਰ ਬਰੀਕੀ ਬਰੂਕੀ ਬੈਠ ਦੇ ਵਿੱਚ ਬਾ ਕਮਾਲ ਆ ਹਨਾ ਬਾਈ।
ਸਾਰਾ ਕੁਝ। ਹਾਂਜੀ ਹਾਂਜੀ, ਸਾਰਾ ਕੁਝ ਹੀ
ਥਣ ਵੀ ਬਹੁਤ ਚੰਗਾ ਯਾਰ। ਵੀ ਕਹਿਣ ਤੋਂ ਭਾਵੇਂ ਆ ਵੀ ਸਟੇਟਸ ਲਾ ਕੇ ਰੱਖਣ ਵਾਲੀ ਚੀਜ਼ ਆ ਹਨਾ, ਵੀ ਇੱਕ ਵਾਰੀ ਦਾ ਸਟੇਟਸ ਲਾਊਗਾ ਜ਼ਰੂਰ ਅਗਲਾ ਜਿਹੜਾ ਲੈ ਕੇ ਗਿਆ, 2-4 ਦਿਨ ਤਾਂ ਨਹੀਂ ਹਟਾਉਂਦਾ ਮੇਰੇ ਵਾਂਗੂ, ਤੇ ਫਿਰ ਮਾੜਾ ਹੌਲੀ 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 ਫਿਰ ਅਗਲਾ ਸੋਚ ਲੈਂਦਾ ਕਿਤੇ ਨਜ਼ਰ ਹੀ ਨਾ ਲੱਗ ਜੇ, ਤੇ ਫਿਰ ਹਟਾ ਲਊਗਾ ਹਨਾ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ, ਹਾਂ, ਲਾਊਗਾ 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 ਲਾਊ। ਹਾਂਜੀ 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 ਹਾਂਜੀ।
ਤੇ ਬਾਈ ਫਿਰ ਇਹ ਕਿਹੜੇ ਸੀਮਨ ਦੀ ਆ?
ਆ ਵੀ ਸਾਰੀ ਡਿਟੇਲ ਲਿਆਂਦੀ ਹੈ।
ਇਹ ਹੈਗੀ ਆ, ਆਪ ਹੈਗੀ ਆ ਮਿੱਤਰੋ ਮਿਲਤਾਨ ਦੀ, ਤੇ ਪ੍ਰੈਗਨੈਂਟ ਹੈਗੀ ਅੱਗੇ ABS ਦੇ ਵੈਨਸਨ ਤੋਂ।
ਹੂੰ। ਹਾਂਜੀ ਹਾਂਜੀ
ਲੈ ਜੀ, ਸੈਕਸਡ ਸੀਮਨ ਤੋਂ ਹੀ ਗੱਭਣ ਆ ਕਰਮ ਵਾਲੀ ਦਾ, ਫਿਰ ਤਾਂ ਇਹਨੇ ਵੱਛੀ ਦੇਣੀ ਆ ਯਾਰ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਵੱਛੀ ਦੇ ਕੇ ਦੁੱਧ ਵੀ ਇਹਨੇ ਚੰਗਾ ਦੇ ਦੇਣਾ, ਤੇ ਗੱਲ ਤਾਂ ਸੋਨੇ ਤੇ ਸੁਹਾਗੇ ਵਾਲੀ ਹੋ ਜਾਣੀ ਆ ਹਨਾ ਬਾਈ।
ਹਾਂਜੀ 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 ਹਾਂਜੀ।
ਹਾਂ ਬਾਈ, ਕਿੰਨੇ ਦੀ ਦੇ ਦਈਏ ਯਾਰ?
ਬਸ ਉਹ ਜਿਹਾ ਹੁਣ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਆਪਾਂ ਲੰਮੇ ਲਾ ਨਹੀਂ ਪਾਉਂਦੇ ਗੇ।
ਹਾਂ ਹਾਂ, ਬਸ ਉਵੇਂ ਹੀ ਨੇੜੇ ਆਪਾਂ ਗੱਲ ਰੱਖਣੀ।
ਬਸ 1.35 ਦੀ ਬਸ ਹੋਊਗੀ ਬਸ।
ਇਹ 1.35 ਦਾ ਤੇਰਾ ਕੀ, 1.35 ਤੇ 1.40 ਨਾਲ ਤੇਰੀ ਵਾਹਵਾ ਯਾਰੀ ਆ ਹਨਾ, ਲੱਗਦਾ ਮੈਨੂੰ ਹਨਾ।
ਬਸ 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 ਇੱਥੇ ਹੀ। ਹਾਂਜੀ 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 ਹਾਂਜੀ।
ਹਾਂ ਠੀਕ ਆ। ਤੇ ਬਾਈ ਫਿਰ ਇਹ ਦੁੱਧ ਕਿੰਨਾ ਦੇ ਦੂਗੀ ਪਹਿਲੇ ਸੂਏ ਦੇ ਵਿੱਚ?
ਦੁੱਧ ਜੇ ਹੁਣ ਕੋਈ ਚੰਗਾ ਕੇਅਰ ਵਾਲਾ ਬੰਦਾ ਲੈ ਜੇ ਬੱਚੀ ਨੂੰ, ਬੱਚੀ 30 ਤੋਂ ਘੱਟ ਦੁੱਧ ਨਹੀਂ ਦਿੰਦੀ ਸਾਬੇ।
ਨਹੀਂ ਦਿੰਦੀ ਹਨਾ।
ਹਾਂ, ਸਾਰਾ ਕੁਝ ਹੀ ਬੱਚੀ ਦੇ ਕੋਲ ਆ।
ਤੇ ਇੱਕ ਗੱਲ ਹੋਰ ਹੈਗੀ ਆ ਵੀ ਜਿੰਨੀ ਇਹ ਹੋਣਾ, ਇਹ ਤੋਂ 2 ਗੁਣਾ ਇਹਨੇ ਬਾਹਰ ਹੋਰ ਹੋਣਾ ਹਨਾ।
ਹਾਂਜੀ ਹਾਂਜੀ, ਇਹ ਦੁੱਗਣੀ ਬਣਨਾ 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 ਕੋਈ।
ਵੀ ਆਸਟ੍ਰੇਲੀਆ ਵਾਲੀ ਗਾਂ ਵਾਂਗੂ ਇਹਨੇ ਲੇਵਾ ਬਣਾ ਜਾਣਾ, ਕੈਨੇਡਾ ਵਾਲੀਆਂ ਗਾਈਆਂ।
ਹਾਂਜੀ ਹਾਂਜੀ ਹਾਂਜੀ, ਹੈ ਹੀ ਬਾਹਲਾ ਵਧੀਆ, ਸਾਫ ਸੁਥਰਾ ਲੇਵਾ ਹੀ ਜ਼ਿਆਦਾ ਵਧੀਆ।
ਵੇਖੋ ਮਿੱਤਰੋ, ਆਰਡਰ ਦੀ ਕੁਆਲਿਟੀ ਵੇਖੋ ਤੁਸੀਂ ਵਾਕਈ, ਵਲ ਢਿੱਲਾਂ ਅਲਚਣ ਆ ਜਿਹੜੇ ਗਾਂ ਦੇ, ਬਰੀਕੀ ਆ ਜਿਹੜੀ ਵੈੜ ਦੀ, ਆਰਡਰ ਦੀ ਕੁਆਲਿਟੀ ਆ ਜਿਹੜੀ ਵੱਛੀ ਦੀ, ਫੇਸ ਦੀ ਕੁਆਲਿਟੀ ਆ ਜਿਹੜੀ ਵੱਛੀ ਦੀ, ਚਮਕ ਆ ਜਿਹੜੀ ਸਰੀਰਕ ਬਣਤਰ ਆ ਵੱਛੀ ਦੀ, ਉਹ ਧਰੀ ਥੋੜਾ ਪਈ ਆ ਯਾਰ ਕਿਤੇ।
ਹੂੰ ਹੂੰ ਹੂੰ। ਹਾਂਜੀ
ਕਿਉਂਕਿ ਕਹਿਣਾ ਸੌਖਾ ਹੁੰਦਾ ਵੀ ਮੇਰੇ ਕੋਲ ਇਹਦੇ ਨਾਲ ਦੀ ਖੜੀ ਆ, ਪਰ ਇਹ ਖੜੀਆਂ ਕਰਮ ਵਾਲੀਆਂ ਦੇ ਅੰਗ ਦੇਖੇ ਜਾਂਦੇ ਆ, ਕਿਹੜੀ ਗਾਂ ਦੇ ਵਿੱਚ ਕੀ ਅੰਗ ਆ, ਕੀ ਗੱਲ ਬਾ।
ਹਾਂਜੀ ਹਾਂਜੀ। ਹੂੰ।
ਕਬੂਤਰ ਡਾ ਦੇ ਮਿੱਤਰਾ, ਕਬੂਤਰ ਗਾਂ ਡਰਾਉਂਦਾ। ਠੀਕ ਆ ਬਾਈ। ਤੇ ਬਾਈ ਫਿਰ ਇਹਨੂੰ 1,35,000 ਦੇ ਵਿੱਚ ਮਾਨਤਾਨ।
ਬਸ ਮਾਨ ਥਾਂ ਨਹੀਂ ਹੋਊਗਾ ਜੀ।
ਠੀਕ ਆ। ਤੇ ਆ ਜਿਹੜੀ ਬਈ ਆ ਮੁੰਡਾ ਤੇਰਾ ਜਿਹੜਾ, ਇਹਨੂੰ ਬੜਾ ਦਿਲ ਮੈਨੂੰ ਲੱਗਦਾ ਇਹਦੇ ਤੇ, ਇਹਨੂੰ ਹੀ ਖੁਰਕੀ ਜਾਂਦਾ ਇਹ ਵਾਹਵਾ ਚਿਰ ਦਾ ਵੱਛੀ ਨੂੰ ਹਨਾ।
ਹਾਂਜੀ, ਉਹ ਜ਼ਰੂਰ ਕਰਾਂਗੇ। ਹਾਂਜੀ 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 ਹਾਂਜੀ।
ਇਹਦੀ ਕੀ ਡਿਟੇਲ ਆ ਯਾਰ?
ਇਹ ਦੂਜਾ ਸੂਆ ਜੀ, ਚਾਰ ਦੰਦ ਆ।
ਅੱਛਾ, ਇਹ ਦੂਜਾ ਸੂਆ ਹੈ, ਚਾਰ ਦੰਦ ਦਾ ਹੈ
ਹਾਂ, ਦੂਜਾ ਸੂਆ। ਹਾਂ, 28 ਲੀਟਰ ਦੁੱਧ ਕੱਢਿਆ ਪਹਿਲਣ ਨੇ।
ਇਹਨੇ ਪਹਿਲਾਂ ਨੇ।
ਹਾਂਜੀ ਹਾਂਜੀ।
ਤੇ ਇਹ ਕਿਹੜੇ ਸੀਮਨ ਦੀ ਆ?
ਆਹ ਲਓ ਜੀ, ਇਹਦੀ ਵੀ ਲਿਆਂਦੀ ਆ ਡਿਟੇਲ ਸਾਰੀ।
ਹਾਂ, ਇਹਦੀ ਵੀ ਦੱਸਿਆ ਜੇ ਆਪਾਂ ਡਿਟੇਲ ਦੱਸ ਦਈਏ। ਇਹ ਆਪ ਹੈਗੀ ਡੈਨਮਾਰਕ ਦੇ 20193 ਦੀ ਹਨਾ, ਤੇ ਅੱਗੇ ਹੈਗੀ ਇਹ ਐਂਡੈਵਰ ਤੋਂ ਗੱਭਣ ਮਿੱਤਰ।
ਹਾਂਜੀ ਹਾਂਜੀ
ਲੈ ਆ ਬਾਈ ਮਾੜਾ ਜਿਹਾ ਇਹਨੂੰ ਨਾਲ ਜਾਇਆ ਕਰ, ਖਿੱਚ ਕੇ ਲਿਆ ਲਿਆ ਫੁਰਤੀ ਜੀ ਨਾਲ, ਕਰੜਾ ਜਿਹਾ ਹੱਥ ਕਰਕੇ ਐਨ ਪੂਰਾ।
ਹਾਂਜੀ ਹਾਂਜੀ। ਐਂ ਰੱਖਿਆ ਕਰ, ਐਂ ਆਰਾਮ ਨਾਲ,
ਹਾਂ, ਮੈਂ ਡਰ ਪਸ਼ੂ ਨਾ ਕਈ ਵਾਰੀ ਤਿੜਕ ਜਾਂਦਾ ਹੁੰਦਾ, ਹੋਰ ਨਹੀਂ ਗੱਲ ਕੋਈ, ਕਿਉਂਕਿ ਇਹ ਤਾਂ ਕਰਮਾਂ ਵਾਲੀਆਂ ਨਾ ਵੀ ਮਤਲਬ ਕੱਚੇ ਕੁੱਚੇ ਤੇ ਵੱਧ ਰਹੀਆਂ ਹੁੰਦੀਆਂ ਇਹ।
ਐਂ ਲੈ ਜਾ ਆਰਾਮ ਨਾਲ। ਹਾਂਜੀ ਹਾਂਜੀ।
ਤੇ ਬਾਈ ਇਹਦੇ ਕਿੰਨੇ ਦਿਨ ਪਏ ਆ ਹਜੇ?
ਹਜੇ ਲੈ ਜੂਗੀ ਹਫਤਾ ਦਾ ਮੰਨ ਕੇ ਚੱਲੋ।
ਹਫਤਾ ਪਿਆ ਹਨਾ।
ਹਾਂ, ਬੜੇ ਆਰਾਮ ਨਾਲ।
ਫਿਰ ਤਾਂ ਕੁਛ ਦਾ ਕੋਈ ਬਣ ਜੂਗੀ ਥੱਲੋਂ ਯਾਰ।
ਹਾਂ, ਬਾਕੀ ਉਹ ਖਿੱਚ ਕੇ ਰੱਖ ਪਰਨ ਇੱਧਰ ਲਈ ਜਾਂਦਾ ਦੱਸ।
ਲੈ ਜਾਂਦੀ ਆ ਨਾ ਕਿ ਚੱਲ ਕੋਈ ਨਾ, ਖਿੱਚ ਕੇ ਲੈ ਜਾਂਦੀ, ਉਹਦੇ ਪੈਰ ਨਹੀਂ ਲੱਗਣ ਦਿੰਦੀ, ਕਰੇ ਉਹ ਵੀ ਕੀ। ਚੱਲ ਕੋਈ ਨੀ, ਦੋਵੇਂ ਫੜ ਲਿਆ ਕਰੋ ਭਾਈ ਦੋਵੇਂ। ਠੀਕ ਆ। ਬਰੀਕੀ ਚੰਗੀ ਆ ਵੈੜ ਦੇ।
ਬਾਕੀ ਆਰਡਰ ਉਡਰ ਬਰੀਕੀ ਵੀ, ਆਰਡਰ ਵੀ ਖੁੱਚਾਂ ਤੋਂ ਉਤਲਾ ਸਾਰਾ ਕੋਈ ਬਰੀਕੀ, ਹਾਈਟ ਫੁੱਲ ਆ।
ਐਤਕੀ ਤਾਂ ਬਾਈ 30 ਕਿਲੋ ਤੋਂ ਬਾਹਰ ਇਹ ਵੀ ਦੁੱਧ ਦੇ ਦੂਗੀ ਹਨਾ।
ਹੈਗੀ ਹੈਗੀ ਹੈਗੀ, ਬੜੇ ਆਰਾਮ ਨਾਲ। ਲੇਵਾ ਬਾਹਲਾ ਨਾਜ਼ੁਕ ਲੇਵਾ ਐ, ਕਾਗਜੀ ਲੇਵਾ ਲੱਗਾ ਜੀ।
ਵੀ ਮੰਨ ਲਾ ਬਣੂਗੀ ਬਹੁਤ ਥੱਲੋਂ ਵੱਛੀ। ਇਹਦੇ ਦਿਨ ਕਿੰਨੇ ਪਏ ਆ ਬਾਈ?
ਹਾਂ ਜੀ, 10 ਤੋਂ 12 ਦਿਨ ਆ ਜੀ।
10 ਤੋਂ 12 ਦਿਨ ਪਏ ਆ ਹਜੇ ਇਹਦੇ ਵੀ।
ਹਾਂਜੀ ਹਾਂਜੀ ਹਾਂਜੀ
ਵੀ ਮੰਨ ਲਓ ਕਹਿਣ ਤੋਂ ਭਾਵ ਆ ਵੀ ਅੱਗੜ ਪਿਛੜੀ ਬੋਲਾ ਪਿਆ ਦੇਣਗੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਕਿਹੜੇ ਦੀ ਮਾੜਾ ਖੋਲਿਆ ਜੋ ਦੁਬਾਰਾ ਮੈਂ ਇੱਕ ਰਿਪੀਟ ਫੇਰ ਕਰ ਦਿਆਂ ਦੁਬਾਰਾ ਉਹਨੂੰ। ਇਹ ਹੈਗੀ ਆ ਮਿੱਤਰੋ ਆਪ ਡੈਨਮਾਰਕ ਦੇ 20193 ਦੀ ਕੁਆਲਟੀ ਦੀ, ਤੇ ਪ੍ਰੈਗਨੈਂਟ ਹੈਗੀ ਆ ਇਹ ਮਿੱਤਰੋ ਐਂਡੈਵਰ ਦੇ ਬੁੱਲ ਤੋਂ। ਤੇ ਮਿੱਤਰੋ ਹੁਣ ਤੁਸੀਂ ਆਪ ਦੇਖ ਲਓ ਵੀ ਐਂਡੈਵਰ ਤਾਂ ਗੱਡੀ ਨਹੀਂ ਮਾਣ ਹੁੰਦੀ ਬੰਦੇ ਦੇ ਕੋਲੇ ਥੱਲੇ ਹੋਵੇ, ਤੇ ਇਹ ਐਂਡੈਵਰ ਦੇ ਸੀਮਨ ਦੀ ਤਾਂ ਮਿੱਤਰੋ ਵੱਛੀ ਆ ਗਈ। ਤੇ ਫਿਰ ਗੱਲਾਂ ਤਾਂ ਹੁਣ ਜਿਹੜੇ ਫਾਰਮ 'ਤੇ ਜਾਣੀਆਂ ਇਹਨਾਂ ਨੇ ਕਰਾਉਣੀਆਂ ਹੀ ਕਰਾਉਣੀਆਂ, ਵੀ ਐਂਡੈਵਰ ਦਾ ਪਿੰਡ ਦੇ ਵਿੱਚ ਗੱਡੀ ਹੋਵੇ ਨਾ, ਤੇ ਅਗਲਾ ਸਹੀ ਪੁੱਛੇ ਨਾ ਤੂੰ ਸਰਪੰਚੀ ਦੇ ਵਿੱਚ ਖੜਨ ਨੂੰ ਕਹਿੰਦਾ ਹੀ ਰਹਿੰਦਾ ਵੀ ਤੇਰੇ ਕੋਲ ਐਂਡੈਵਰ ਗੱਡੀ ਆ, ਸਰਪੰਚੀ 'ਚ ਪੰਗਾ ਲੈ ਲਾ। ਪਰ ਭਰਾਵੋ ਪੰਗਿਆਂ ਸਰਪੰਚੀਆਂ ਸਰਪੰਚੀਆਂ ਦੇ ਵਿੱਚ ਬੜਾ ਕੁਝ ਗਵਾਉਣਾ ਪੈਂਦਾ। ਤੇ ਪਰ ਆਹ ਵੱਛੀ ਨਾ ਬਰੀਕੀ ਬਰੂਕੀ ਵੱਲੋਂ ਬੜੀ ਚੰਗੀ ਆ ਯਾਰ, ਅਡਰ ਦੀ ਕੁਆਲਿਟੀ ਬੜੀ ਚੰਗੀ। ਇਹ ਕਿੰਨੇ ਦੀ ਦੇ ਦਈਏ ਬਾਈ ਯਾਰ?
ਬਸ ਇਹਨਾਂ ਦਾ ਇੱਕੋ ਰੇਟ ਹੀ ਹੈ ਜੀ, ਉਹਨੇ ਦੀ 1.35 ਦੀ,
ਇਹ 1.35 ਦੀ ਤੇ 1.35 ਮਾਣਾ ਕੁੱਲ ਮਿਲਾ ਕੇ ਕਰੀਏ ਗੱਲ, ਜੋੜਾ ਬਣ ਗਿਆ 2,70,000 ਦਾ।
70,000। ਹਾਂਜੀ ਹਾਂਜੀ
ਵੀ ਨਾਲੇ ਤਾਂ 2,70,000 ਦੇ ਵਿੱਚ ਵੱਛੀਆਂ ਚਲੀਆਂ ਜਾਣੀਆਂ ਟੌਪ ਕਲਾਸ, ਤੇ ਜੇ ਦੇਤੀਆਂ ਇਹਨਾਂ ਨੇ ਦੋਵਾਂ ਨੇ ਵੱਛੀਆਂ ਦੇਣੀਆਂ, ਸੈਕਸਡ ਸੀਮਨ ਲੱਗੇ ਹੋਏ ਆ, ਤੇ ਫਿਰ ਤਾਂ ਗੱਲ ਟਿਕਾਣੇ ਲੱਗ ਜਾਣੀ ਵੀ ਚਾਰ ਗਾਈਆਂ ਚਲੀਆਂ ਜਾਣੀਆਂ ਤੇ ਦੁੱਧ ਚਲਾ ਜਾਣਾ 60 ਤੋਂ ਲੈ ਕੇ 70 ਲੀਟਰ ਦੇ ਵਿਚਕਾਰ ਹਨਾ।
ਹਾਂਜੀ ਹਾਂਜੀ। ਬੱਚੀਆਂ ਤਾਂ ਬੱਲੇ ਬੱਲੇ। ਹੂੰ ਹੂੰ। ਹਾਂਜੀ ਹਾਂਜੀ
ਤੇ ਬਾਈ ਫਿਰ ਜੇਕਰ ਮੰਨ ਲਾ ਅਗਲਾ ਦੂਰ ਦਰਾਡੇ ਤੋਂ ਕੋਈ ਭਰਾ ਕਵੇ ਵੀ ਬਾਈ ਜੋੜਾ ਪਹੁੰਚਦਾ ਕਰਦੇ ਤੇ ਪੈਸੇ ਤੇਰੇ ਖਾਤੇ 'ਚ ਪਾ ਦਿੰਦੇ, ਤੇ ਆਪਾਂ ਡਿਲੀਵਰੀ ਦਾ ਪ੍ਰਬੰਧ ਵੀ ਕਰ ਦਿੰਦੇ ਆ।
ਹਾਂਜੀ ਹਾਂਜੀ। ਕਰਾ ਦੇਂ, ਕਰ ਦੇਂ, ਕਰ ਦੇਂਗੇ।
ਠੀਕ ਆ ਬਾਈ, ਠੀਕ ਆ।
ਹਾਂਜੀ।
ਤੇ ਹੁਣ ਆ ਜਾ ਵੀ ਸੱਜਣਾ 3 ਨੰਬਰ ਤੇ ਗਾਂ ਤੇ।
ਹਾਂਜੀ ਹਾਂਜੀ
ਤੇ ਇਹ ਇਹਦੀ ਅੱਖ ਹੈਗੀ ਆ ਤੇਰੇ ਮੁੰਡੇ ਦੀ ਇਹ ਗਾਂ ਤੇ। ਇਹ ਮੁੰਡਾ ਖੜਾ ਤੇਰੇ ਦਾ ਕਦੋਂ ਦਾ ਕੋਲੇ ਇਹਦੇ ਹਨਾ।
ਹਾਂਜੀ ਹਾਂਜੀ
ਤੇ ਇਹਦੀ ਦੱਸ ਮੈਨੂੰ ਵੀ ਕੀ ਡਿਟੇਲ ਆ, ਕਿੰਨੇ ਦਿਨ?
ਹਾਂਜੀ ਹਾਂਜੀ। ਇਹਦੇ ਹਜੇ ਲੈ ਜੂਗੀ ਜੀ ਘੱਟ ਤੋਂ ਘੱਟ 15 ਦਿਨ ਵੈੜ।
15 ਦਿਨ, 20 ਵੀ ਲਿਜਾ ਸਕਦੀ ਏ।
ਹਾਂਜੀ ਹਾਂਜੀ ਹਾਂਜੀ। ਚਾਰ ਦੰਦ ਹੀ ਇਹ ਓਰੀਜਨਲ।
ਇਹ ਵੀ ਚਾਰ ਦੰਦ ਦੀ ਆ। ਹਾਂ, ਤੇ ਇਹ ਕਿਹੜੇ ਸੀਮਨ ਦੀ ਆ ਗਈ ਬਾਈ?
ਹਾਂ ਹਾਂ ਜੀ ਹਾਂਜੀ। ਆਹ ਲੈ ਜੀ, ਇਹਦਾ ਵੀ ਆ ਗਿਆ।
ਇਹ ਹੈਗੀ ਆ ABS ਦੇ ਹੰਕ ਦੀ ਆਪ ਆ ਹਨਾ ਜੀ। ਤੇ ਸੀਮਨ ਲੱਗਿਆ CRB ਦਾ ਮਿਲਕ ਟਾਈਮ ਬੁੱਲ।
ਹਾਂਜੀ ਹਾਂਜੀ
ਲੈ ਵੀ ਕਿਆ ਬਾਤ, ਰਿਕਾਰਡ ਆ ਇਹਦਾ ਵੀ ਯਾਰ।
ਹਾਂਜੀ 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 ਹਾਂਜੀ
ਤੇ ਯਾਰ ਬਾਈ ਵੱਛੀ ਤਾਂ ਇਹ ਵੀ ਰਿਕਾਰਡ ਤੋੜ ਦੂਗੀ ਬਣਨ ਵਾਲੇ ਹਨਾ।
ਹਾਂਜੀ ਹਾਂਜੀ ਹਾਂਜੀ। ਦਿਨ ਜ਼ਰੂਰ ਲੈ ਜੂਗੀ ਵੱਛੀ, ਬਹੁਤ ਜ਼ਿਆਦਾ ਨਜਾਇਜ਼ ਚੰਗੀ।
ਹੂੰ ਹੂੰ ਸਿੰਘ ਡਗਾਏ ਤਾਂ ਸੀਗੇ ਕਿਸੇ ਨੇ।
ਹਾਂ, ਮੁੱਢੀਆਂ ਹੀ ਕੱਢ ਗਈ।
ਪਰ ਕਈ ਵਾਰੀ ਨਾ ਮੰਨ ਲਾ 19 21 ਬਣ ਜਾਂਦੀ ਹੈ ਗੱਲ ਹਨਾ।
ਹਾਂਜੀ ਹਾਂਜੀ ਹਾਂਜੀ
ਪਰ ਇੱਕ ਗੱਲ ਬਾਈ ਹੋਰ ਨੋਟ ਕੀਤੀ ਹੈ ਤੂੰ ਯਾਰ, ਮੈਂ ਸੁਣਨ ਦੇ ਵਿੱਚ ਕਹਿੰਦੇ ਜਿਹੜੀ ਸਿੰਗਾਂ ਵਾਲੀ ਗਾਂ ਹੁੰਦੀ ਆ ਵੀ ਉਹ ਕਹਿੰਦੇ ਮੰਨ ਲਾ ਵੀ ਦੁੱਧੋਂ ਬਾਹਲੀ ਮਜ਼ਬੂਤ ਰਹਿੰਦੀ ਹੈ, ਕੀ ਗੱਲ ਕਹਿਣ ਵਾਲੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਤਾਂ ਨਹੀਂ ਗੱਲ ਕਹਿਣ ਦੀ, ਸਿੰਗਾਂ ਵਾਲੀਆਂ ਤਾਂ ਅੱਗੇ ਸਭ ਸਿੰਗਾਂ ਵਾਲੀਆਂ ਹੁੰਦੀਆਂ ਸੀਗੀਆਂ, ਬਾਕੀ ਇਹ ਨਹੀਂ ਕੋਈ ਗੱਲ ਵੱਛੀ, ਬਾਕੀ ਊਂ ਲੈਂਥ, ਹਾਂ ਬਰੀਡ ਹੋਣੀ ਚਾਹੀਦੀ, ਬਰੀਡ ਫੁੱਲ ਆ ਵੈੜ ਦੀ।
ਬਰੀਡ ਹੋਣੀ ਚਾਹੀਦੀ ਆ। ਵੀ ਕੁਆਲਿਟੀ ਬਹੁਤ ਚੰਗੀ ਆ ਵੱਛੀ ਦੇ ਵਿੱਚ।
ਹਾਂ ਹਾਂ, ਓਰੀਜਨਲ ਚਾਰ ਦੰਦ ਆ ਜੀ, ਅਜੇ ਚੌਕ ਦੇ ਚੱਕੇ ਹੀ ਆ, ਮੰਨ ਕੇ ਚੱਲ ਚੱਕੇ ਹੀ ਆ।
ਰੀਜਨਲ ਚਾਰ ਚੌਕ ਦੇ ਚੱਕੇ ਹੀ ਆ। ਹੈਂ, ਵਿਖਾਈਏ ਪੁੱਤ ਦੰਦ ਮਾੜੇ ਜਿਹੇ ਇਹਦੇ।
ਹਾਂਜੀ ਹਾਂਜੀ ਹਾਂਜੀ। ਹਾਂ, ਵਿਖਾ ਪੁੱਟ, ਵਿਖਾਈ ਇਧਰ ਆ, ਪੱਟ ਕੇ ਵਿਖਾ ਦੰਦ।
ਹਾਂ ਵਿਖਾਈ ਪੁੱਤ ਦੰਦ ਇਹਦੇ ਮਾੜੇ ਜਿਹੇ ਯਾਰ, ਕਿਉਂਕਿ ਦੰਦ ਚਲੋ ਉਹ ਤਾਂ ਆਪਾਂ ਵੇਖੇ ਸੀ ਆਪ ਤੇ ਇਹਦੇ ਆਪਾਂ ਵਿਖਾ ਦਈਏ ਨਾਲੇ।
ਹੂੰ। ਨਹੀਂ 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 ਨਹੀਂ, ਵੇਖੋ ਵੇਖੋ
ਆ ਲੈ, ਆ ਵੇਖ ਲਓ ਵੀ ਚਾਰ ਦੰਦ ਆ, ਹਜੇ ਬੁਰਸ਼ ਨਹੀਂ ਕੀਤਾ ਇਹਨੇ, ਕੋਲਗੇਟ ਮਾੜੀ ਮਿਲ ਗਈ।
ਇਹ ਚੌਕ ਦਾ ਵੀ ਚੱਕੇ ਹੀ ਆ।
ਚੌਕ ਦਾ ਚੱਕਿਆ ਹਜੇ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਇਹ ਕਿੰਨਾ ਦੁੱਧ ਦੇ ਦੂਗੀ ਬਾਈ?
ਇਹ ਵੀ 25 ਕਿਲੋ ਅੱਛੀ ਦੁੱਧ ਦੇ ਦੂਗੀ ਖੁੱਲਾ ਖੁੱਲਾ।
ਟੌਰਾਂ ਨਾਲ ਦੇ ਦੂਗੀ ਹਨਾ।
ਹਾਂਜੀ ਹਾਂਜੀ ਹਾਂਜੀ। ਬਰੀਕੀ ਬਰੂਕੀ ਬਾਹਲੀ।
ਥਣ ਥੁਣ ਬੜਾ ਦੂਰਾ ਲੱਗਾ ਯਾਰ ਹਨਾ।
ਹਾਂਜੀ ਹਾਂਜੀ। ਰੰਗ ਰੂਪ ਬਾਹਲਾ ਚੰਗਾ ਐ ਨਾ।
ਲੈ ਪੁੱਤ ਇੱਕ ਰੀ ਐ ਨੂੰ ਹੋਰ ਤੋਰੀ ਇਹਨੂੰ ਮਾੜਾ ਜਿਹਾ ਕੱਢੀ ਬਾਹਰ ਨੂੰ ਕੀੜਾ। ਵਾਕਈ ਬਰੀਕੀ ਬਰੂਕੀ ਕੁਛ ਦੀ ਕੁਛ ਬਣ ਜਾਣਾ ਇਹਨੇ ਥੱਲੋਂ।
ਹਾਂਜੀ ਹਾਂਜੀ ਹਾਂਜੀ
ਅੱਜ ਤੋਂ 15 ਦਿਨਾਂ ਨੂੰ ਵੱਛੀ ਪਹਿਚਾਣ ਚ ਨਹੀਂ ਹੋਣੀ, ਤੇਰੇ ਵੀ ਨਹੀਂ ਹੋਣੀ ਜੇ ਕਿਤੇ ਚਲੀ ਗਈ ਤਾਂ।
ਹਾਂਜੀ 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 ਹਾਂਜੀ। ਸਹੀ ਹੈ ਸਹੀ ਹੈ ਸਹੀ ਹੈ।
ਤੇ ਇਹ ਕਿੰਨੇ ਦੀ ਦੇ ਦਈਏ ਬਾਈ ਆਪਾਂ?
ਇਹ ਬਸ 1.5 ਦੀ ਹੋਊਗੀ, 5000 ਦੀ ਬਸ।
1,05,000 ਦੀ। ਵੀ ਮੰਨ ਲਓ ਵੀ 30 ਡਾਤ ਆ ਹੁਣ। ਠੀਕ ਆ ਵੀ ਹੁਣ, ਠੀਕ ਆ ਬਾਈ, ਠੀਕ ਬਾਈ।
ਹਾਂ, 30 ਡਾਤਾ ਬਸ। ਹੂੰ।
ਮਾੜਾ ਜਿਹਾ ਸਾਈਡ ਦੇ ਦਿਓ ਵੀਰੇ, ਵੱਛੀ ਵਿਖਾ ਦਈਏ ਮਾੜੀ। ਠੀਕ ਆ ਬਾਈ, ਠੀਕ ਆ। ਤੇ ਲੈ ਵੀ ਬਾਈ ਬਰੀਕੀ ਬਰੂਕੀ ਬੜੀ ਚੰਗੀ ਆ ਵੱਛੀ ਦੇ ਵਿੱਚ ਹਨਾ। ਇਹਦਾ ਮਾਣ ਤਾਣ
ਬਸ ਉਹੋ ਹੀ ਪਾਇਆ ਜੀ, ਐਵੇਂ ਨਹੀਂ ਕੋਈ ਕਰਨ ਕਰਾਉਣ ਵਾਲੇ।
ਜੇ ਕੋਈ ਕਵੇ ਵੀ ਬਾਈ ਤਿੰਨੇ ਹੀ ਲੈ ਲੈਨੇ ਆ ਯਾਰ, ਅਸੀਂ ਪਹਿਲਾਂ ਨਵਾਂ ਹਾਣ ਆ ਵੀ ਦੁੱਧ ਦਾ ਕੰਮ ਨਵਾਂ ਸ਼ੁਰੂ ਕਰਨਾ, ਤੇ ਤਿੰਨਾਂ ਦੀ ਬਣ ਗਈ ਕੀਮਤ 3,75,000 ਰੁਪਈਆ ਹਨਾ।
ਹਾਂਜੀ ਹਾਂਜੀ
ਤੇ ਜੇ ਕਵੇ ਯਾਰ ਹੁਣ ਮਾਣ ਤਾਣ ਸਾਡਾ ਖੁੱਲਾ ਕਰ ਦੇ, ਤੇ ਕਰ ਦੇਂਗਾ ਤਿੰਨਾਂ ਲੈਣ ਤੇ?
ਹਾਂਜੀ ਹਾਂਜੀ। ਮਾਨ ਤਾਨ ਕਰ।
ਠੀਕ ਆ ਬਾਈ, ਠੀਕ ਆ। ਵੀ ਹੁਣ ਅਗਲਾ ਕਹੇ ਯਾਰ ਉਹ ਤਾਂ ਦੋ ਚੱਲ ਹੋਰ 10 ਦਿਨਾਂ ਨੂੰ ਬੋਲਾ ਪਾਉਣਗੇ, ਇਹਨੂੰ 5 ਦਿਨ ਵੱਧ ਪੱਠੇ ਪਾਉਣੇ ਪੈਣੇ ਆ।
ਹਾਂਜੀ ਹਾਂਜੀ
ਤੇ ਲੈ ਵੀ ਮਿੱਤਰੋ, ਇਹ ਤਾਂ ਟੌਪ ਦੇ ਜਿਹੜੇ ਤਿੰਨੇ ਹੋ ਗਏ ਟਿਕਾਣੇ, ਤਿੰਨਾਂ ਦਾ ਜਿਹੜਾ 30 ਜੋਟਾ ਬਣ ਗਿਆ ਤੁਹਾਡਾ ਪੂਰਾ ਪ੍ਰੋਪਰ ਰਿਕਾਰਡ ਦੇ ਨਾਲ। ਵੱਛੀਆਂ ਤਿੰਨੇ ਤੁਹਾਨੂੰ ਪ੍ਰੋਪਰ ਮੈਂ ਵੀਡੀਓ ਦੇ ਵਿੱਚ ਸੀਮਨ ਦੱਸਤੇ ਆ, ਤਿੰਨਾਂ ਦੇ ਜਿਹੜੇ ਲੱਗੇ ਆ ਉਹ ਵੀ ਅੱਗੇ ਦੱਸਤੇ, ਸੈਕਸਡ ਸੀਮਨ ਲੱਗੇ ਹੋਏ, ਤਿੰਨਾਂ ਨੇ ਵੱਛੀਆਂ ਦੇਣੀਆਂ ਕਹਿਣ ਤੋਂ ਭਾਵੇਂ ਆ। ਤੇ ਬਰੀਕੀਆਂ ਵੀ ਬੜੀਆਂ ਚੰਗੀਆਂ। ਤੇ ਬਾਈ ਫਿਰ ਹਰ ਵਾਰ ਦੀ ਤਰ੍ਹਾਂ ਇੱਕ ਸੂਈ, ਦੋ ਤਾਂ ਸੂਈਆਂ ਹੁੰਦੀਆਂ ਹੀ ਹੁੰਦੀਆਂ ਹਨਾ।
ਹਾਂਜੀ ਹਾਂਜੀ। ਆਹ ਸੁਬਾਹ ਸੂਈ ਹੈ ਜੀ, ਤੇ ਉਹ ਪਰਸੋਂ ਦੀ ਸੂਈ ਹੈ।
ਅੱਛਾ, ਉਹ ਪਰਸੋਂ ਦੀ ਸੂਈ ਆ। ਇਹ ਸੁਬਾਹ ਇਹ ਵੀ ਪਹਿਲਣੀ ਆ ਬਾਈ?
ਹਾਂਜੀ ਹਾਂਜੀ। ਹਾਂ, ਦੋ ਦੰਦ ਹੀ ਇਹ ਹੈ।
ਲੈ ਠੀਕ ਹੈ, ਲਿਆਈ ਬਾਈ ਕੱਢ ਕੇ। ਅੱਛਾ ਪਹਿਲਣੀ ਇਹ ਵੀ ਹੈ।
ਹਾਂਜੀ ਹਾਂਜੀ।
ਇਹ ਦੰਦੋਂ ਕਿਵੇਂ ਆ ਬਾਈ?
ਦੋ ਦੰਦ।
ਠੀਕ ਆ।
ਹਾਂਜੀ ਹਾਂਜੀ।
ਇਹਦਾ ਸੀਮਨ ਬਾਈ?
ਇਹਦਾ ਵੀ ਦਿੱਤੇ ਨੇ ਸੀ ਸਾਰਾ ਹੈਗਾ ਹੈਗਾ।
ਠੀਕ ਆ, ਇਹਦਾ ਵੀ ਦੱਸਿਓ ਫਿਰ ਆਪਾਂ, ਇਹਦਾ ਵੀ ਰਿਕਾਰਡ ਦੱਸ ਦਿੰਨਾ ਤੁਹਾਨੂੰ ਮਿੱਤਰੋ ਮੈਂ।
ਹਾਂ ਹਾਂ, ਦੱਸਦਾ ਇਹਦਾ।
ਲੈ ਵੀ ਬੱਛੀ ਇਹ ਵੀ ਥਣ ਥੁਣ ਦੂਰਾ ਕੱਢੀ ਫਿਰਦੀ ਆ ਹਨਾ, ਪੱਟਾਂ ਦੇ ਸੰਨ ਵਾਲਾ। ਬਾਈ ਮਾੜਾ ਜਿਹਾ ਤੁਹਾਨੂੰ ਪਿੱਛੇ ਹੋਣਾ ਪੈਣਾ।
ਹਾਂ, ਮਾੜਾ ਜਿਹਾ ਪਿੱਛੇ ਹੋ ਜਾਓ ਜੀ। ਲੈ ਵੀ ਵੇਖੋ ਬਰੀਕੀ ਵੈੜ ਦੀ ਤੁਸੀਂ ਮਿੱਤਰੋ ਇੱਕ ਵਾਰੀ। ਆਰਡਰ ਊਡਰ ਇਹਨੇ ਵੀ ਬੜਾ ਖਾਸ ਤਿਆਰ ਕੀਤਾ ਹਨਾ ਬਾਈ।
ਹਾਂਜੀ ਹਾਂਜੀ।
ਕਿੰਨਾ ਦੁੱਧ ਦੇ ਜੂਗੀ ਬਾਈ ਇਹ?
ਵੱਛੀ ਦੇ ਦੂਗੀ ਬਾਈ ਦੁੱਧ 23-24 ਕਿਲੋ ਖੁੱਲਾ ਡੁੱਲਾ ਜੀ।
ਠੀਕ ਆ, ਤੇ ਇਹ ਕਿਹੜੇ ਦੀ ਆ ਬਾਈ?
10 ਦਾ ਦਾ ਕੱਢੀ ਜਾਂਦਾ ਜੀ।
ਠੀਕ ਆ, ਠੀਕ ਆ, ਕੱਢ ਲਓ ਮਾੜਾ ਜਿਹਾ। ਲੈ ਵੀ ਮਿੱਤਰੋ, ਇਹ ਸੂਈ ਆ, ਜੇਰ ਇਹਨੇ ਪਾਤੀ ਆ, ਤੇ ਇਹ ਹੈਗੀ ਆ ਆਪ ਮਿੱਤਰੋ ਖੁਦ ਜਿਹੜੀ ਹੈਗੀ ਇਹ ਵਰਲਡ ਵਾਈਡ ਦੇ ਮਿਲਰ ਦੀ, ਤੇ ਪ੍ਰੈਗਨੈਂਟ ਹੈਗੀ ਸੀ ਇਹ ABS ਦੇ ਵੈਂਸਨ ਤੋਂ ਹਨਾ। ਇਹ ਹੈ ਸੈਕਸਡ ਤੋਂ ਹੀ ਸੀ ਪਰ ਦੇਗੀ ਬੱਚਾ ਹਨਾ।
ਹੂੰ। ਹਾਂਜੀ।
ਇਹ ਵੀ ਕਈ ਵਾਰੀ ਚੱਕਰ ਪੈ ਜਾਂਦਾ ਹਨਾ।
ਪੈ ਜਾਂਦਾ, ਪੈ ਜਾਂਦਾ।
ਹਾਂ
90% ਹੀ ਕਰਦੇ ਆ ਜੀ ਉਹ, 100 ਨਹੀਂ ਕਰਦੇ।
100 ਨਹੀਂ ਕਰਦੇ, 90%, 85-90 ਰਿਜ਼ਲਟ ਆ ਹਨਾ।
ਹਾਂ, ਹਾਂਜੀ ਹਾਂਜੀ।
ਤੇ ਬਾਈ ਇਹ ਐਤਕੀ ਦੁੱਧ 25 ਕਿਲੋ ਤਾਂ ਦੇ ਦੂਗੀ ਟੋਰਾਂ ਨਾਲ।
ਦੇ ਦੂ, ਦੇ ਦੂ, 23-24 ਕਿਲੋ ਦਾ ਖੁੱਲਾ ਦੇ ਦੂ।
23-24 ਕਿਲੋ ਖੁੱਲਾ ਦੇ ਦੂਗੀ।
ਚੋਣ ਚਾਣ ਬਹੁਤ ਚੰਗਾ।
ਹਾਂ ਠੀਕ ਹੈ, ਤੇ ਮਾਰ ਲਈਆਂ ਹੋਣੀਆਂ, ਪਾਸ ਕਰ ਲਈ ਹੋਣੀ ਹਨਾ।
ਹੁਣ ਕੱਢਿਆ, ਹਾਂ, ਬੋਲਾ ਕੱਢਿਆ ਹੁਣ,
ਕਿੰਨਾ ਕੁ ਬੋਲਾ ਕੱਢਤਾ ਸੀ ਇਹਦੇ ਥੱਲੋਂ?
ਬੋਲਾ ਹੁਣ ਕੱਢਿਆ ਪਸੇਰੀ ਕਾ।
5 ਕੁ ਕਿਲੋ। ਫਿਰ ਤਾਂ ਹਜੇ ਹੋਰ ਮੰਨ ਲਾ ਹੌਲੀ ਹੋਊਗੀ ਥੋੜੀ ਜੀ।
ਹਾਂਜੀ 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 ਹਾਂਜੀ।
ਇਹ ਕਿੰਨੇ ਦੀ ਦੇ ਦਈਏ ਬਾਈ?
ਬਸ ਇਹ ਹੋਊਗੀ ਜੀ 95,000।
95,000 ਦੀ।
ਹਾਂਜੀ ਹਾਂਜੀ
ਇਹਦਾ ਕਹਿਣ ਤੋਂ ਭਾਵ ਆ ਵੀ ਜੇ ਜੋਟਾ ਜੋਟਾ ਬਣਾ ਲਈਏ ਤੇ ਦੋ ਦੋ ਆਹ ਬਣ ਗਿਆ 2 ਲੱਖ ਵਾਲਾ ਜੋਟਾ ਹਨਾ।
ਹਾਂਜੀ ਹਾਂਜੀ ਹਾਂਜੀ।
ਵੀ ਜੇ ਉਹਦਾ 5 ਘਟਾ ਲੈਨੇ ਤਾਂ ਉਹਦਾ 5 ਵੱਧ 2 ਲੱਖ ਦਾ ਬਣ ਗਿਆ, ਤੇ ਇਹ ਤਾਂ ਆਪਾਂ ਦੱਸਿਆ ਹੀ ਹੋਇਆ।
ਹੂੰ ਹੂੰ ਹੂੰ। ਹਾਂਜੀ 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 ਹਾਂਜੀ।
ਲੈ ਵੀ ਕਮਾਲ ਦੀ ਵੱਛੀ ਆ। ਲੈ ਵੀ ਇਹਨਾਂ ਦੇ ਭਾਅ ਵੀ ਜਾਇਜ਼ ਆ ਮਿੱਤਰੋ ਦੋਵਾਂ ਗਾਈਆਂ ਦੇ। ਜੇ ਤੁਸੀਂ ਲੱਖ ਦੇ ਆਸੇ-ਪਾਸੇ ਲਾਉਣੇ ਆ ਤਾਂ ਫਿਰ ਇਹ ਜੋਟਾ ਵੀ ਤੁਹਾਡੇ ਘਰੇ ਦੁੱਧ ਇਹਨਾਂ ਵੀ 50 ਤੋਂ ਲੈ ਕੇ 60 ਲੀਟਰ ਦੇ ਵਿੱਚ ਘਰ ਆ ਜਾਊਗਾ ਤੁਹਾਡਾ ਦੋਵਾਂ ਗਾਈਆਂ ਦਾ। ਤੇ ਬਾਈ ਫਿਰ ਦੋ ਜਿਹੜੀ 5 ਨੰਬਰ ਤੇ ਇਹ ਸੂਈ ਹੋਈ ਆ,
ਇਹਨੂੰ 3 ਦਿਨ ਹੋ ਗਏ ਜੀ ਸੂਈ ਨੂੰ, ਤੇ 25 ਲੀਟਰ ਹੁਣ ਡੱਬੇ ਮਾਰਵਾ ਬੋਲਾ ਹੈਗਾ, ਤੇ ਦੁੱਧ ਘੱਟ ਤੋਂ ਘੱਟ ਵੀ ਦਿੱਤਾ ਤਾਂ 35-36 ਕਿਲੋ ਐ ਖੁੱਲਾ ਦੇਊਗੀ।
3 ਦਿਨ ਹੋ ਗਏ ਸੂਈ ਨੂੰ। ਠੀਕ ਆ,
ਤੇ ਚੋਣ ਜਦੋਂ ਧਾਰ ਮਾਰੋਗੇ ਤੇ ਦੱਸ ਦੂਗੀ ਵੀ ਹੈਗਾ ਮੇਰੇ 'ਚ ਕੋਈ ਕਰਾਮਾ।
ਵੀ ਹੈਗੀ ਆ ਬਾਕੀ ਬਾਈ ਬੱਚੀ ਦੇ।
ਅੱਗੇ ਹੋ ਜਾ ਕਰ ਯਾਰ, ਉਹਦੇ ਗਾਂਹ ਨਾਲ ਮੜਾ ਦੇ ਉਹਦੇ।
ਹਾਂ ਤੇ ਇਹ ਦੂਜਾ ਸੂਆ ਸੂਈ ਆ ਬਾਈ?
ਹਾਂ, ਦੂਜਾ ਸੂਆ।
ਠੀਕ ਆ ਬਾਈ, ਠੀਕ ਆ। ਇਹਨੂੰ ਅੱਜ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਐ ਲੈ ਜਾ ਰਾਂ। 3 ਦਿਨ ਹੋ ਗਏ ਬਾਈ ਸੂਈ ਨੂੰ।
3 ਦਿਨ ਹੋ ਗਏ। ਹੁਣ 25 ਲੀਟਰ ਐਨ ਡੱਬੇ ਵਾਲਾ।
ਹਾਂ, ਐ ਹਾਂ, ਭਲਾ ਕੋਈ 3 ਟਾਈਮ ਚੋ ਕੋਈ ਮੈਂ ਨਾ ਐਡੀ ਡੀ ਚੀਚੀ ਵਰਗੀ ਮੋਟੀ ਦਾ।
ਠੀਕ ਆ ਬਾਈ, ਚਵਾਈ ਚਵਾਈ ਦੀ ਬੜੀ ਬੰਬ ਹੋਊਗੀ ਹਨਾ। ਬਾਈ ਮਾੜਾ ਜਿਹਾ ਗੁੱਸਾ ਨਾ ਕਰਿਓ ਅੰਕਲ, ਤੁਸੀਂ ਕਹੋਗੇ ਵਾਰ-ਵਾਰ ਕਹਿੰਦਾ ਇੱਧਰ ਆ ਜਾਓ ਮਾੜਾ ਜਿਹਾ, ਇੱਧਰ ਨੂੰ ਨਾ ਗਾਵਾਂ ਤੁਰਦੀਆਂ ਫਿਰ ਦਿਖਾਉਣੀਆਂ ਹੁੰਦੀਆਂ, ਇੱਧਰ ਬਹਿ ਜਾਓ ਨਾਲ।
ਇੱਧਰ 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 ਪਾਸੇ, ਇੱਧਰ ਇੱਧਰ ਸਾਈਡ ਤੇ ਲਾ।
ਨਹੀਂ ਨਹੀਂ ਕੋਈ ਨਾ, ਇੱਥੇ ਨਾਲ ਬਹਿ ਜਾਓ ਭਾਵੇਂ ਦੀ ਕੋਈ ਗੱਲ ਨਹੀਂ। ਹਾਂ ਗੁੱਸਾ ਨਾ ਕਰਿਓ, ਵੱਡੇ ਆ ਤੁਸੀਂ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਕੰਮ ਕਰਨਾ ਹੈ ਕਰੋ।
ਹਾਂ ਤੇ ਆਹ ਵੇਖੋ, ਹਾਂ ਆਹ ਵੇਖੋ ਤੁਸੀਂ ਬਾਈ ਬਰੀਕੀ ਵੇਖੋ ਵੈੜ ਦੀ ਤੁਸੀਂ ਕਿਰਾਂ ਦੀ ਮਿੱਤਰੋ। ਤੇ ਬਾਈ ਫਿਰ ਇਹ 35 ਲੀਟਰ ਦੁੱਧ ਦੇ ਦੂਗੀ ਟੋਰਾਂ ਨਾਲ ਹਨਾ।
ਖੁੱਲਾ ਖੁੱਲਾ ਉੱਤੇ ਭਲਾ ਦੇਵੇ, ਥੱਲੇ ਨਹੀਂ ਦਿੰਦੇ ਜੀ, ਐਵੇਂ ਥੱਲੇ ਨਹੀਂ ਦਿੰਦੇ।
ਇਹਦਾ ਕੋਈ ਰਿਕਾਰਡ ਬਾਈ ਸੀਮਨ ਦਾ ਇਹਦਾ ਹੈਗਾ ਰਿਕਾਰਡ? ਇਹਦਾ ਵੀ ਇਹਦਾ ਹੈ ਨਹੀਂ।
ਇਹਦਾ ਹੈ ਨਹੀਂ,
ਠੀਕ ਆ, ਲੈ ਵੀ ਬਾਈ ਇਹ ਅੰਦਰ ਨੂੰ ਜਾਂਦੀ ਨਾ, ਛਾਂ ਨੂੰ ਭੱਜਦੀਆਂ।
ਬੱਚਿਆਂ ਨੂੰ ਭੱਜਦੀਆਂ ਨਾ ਗਾਵਾਂ ਤਾਂ ਜੀ।
ਹਾਂ ਬੱਚੇ ਤਾਂ ਇਹਨਾਂ ਦਾ ਉਹ ਵੀ ਉੱਥੇ ਕਰਮ ਵਾਲੀਏ ਤੇਰਾ ਜਿਹੜਾ ਲਾਡਲਾ ਤੇਰਾ ਉਹ ਬੈਠਾ। ਲੈ ਵੀ ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ 1.40 ਦੀ ਹੋਊ।
ਇਹ 1.40 ਦੀ।
ਹਾਂਜੀ ਹਾਂਜੀ।
ਇਹਦਾ ਫਿਰ ਕੀ ਕਾਰਨ ਹੋ ਗਿਆ ਵੀ ਇਹ ਚੰਗੀ ਆ ਸਾਰੀਆਂ ਨਾਲੋਂ, ਕੀ ਕਾਰਨ ਆ?
ਨਹੀਂ, ਗਾਂ ਬਹੁਤ ਚੰਗੀ ਹੈ ਜੀ, ਉਹ ਆਪਦੇ ਥਾਂ ਚੰਗੀ ਹੈ, ਇਹ ਆਪਦੇ ਥਾਂ। ਗਾਂ ਬਾਹਲੀ ਵਧੀਆ, ਇਹ ਵੀ ਗਾਂ ਨੰਬਰ 1 ਗਾਂ।
ਮੰਨ ਲਾ ਵੀ ਕਹਿਣ ਦੁੱਧ ਵੀ ਵੱਧ ਗਿਆ ਜਾਂਦਾ, ਇਹਨੇ 35 ਤੋਂ 40 ਲੀਟਰ ਦੇਣਾ।
ਹਾਂ, ਹਾਂਜੀ ਹਾਂਜੀ ਹਾਂਜੀ, ਦੇਣਾ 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 ਹੱਸ ਕੇ।
ਹਾਂ ਇਹ ਵੀ ਗੱਲ।
ਹੁਣ ਸਟਾਰਟਿੰਗ ਹੀ ਬਹੁਤ ਚੰਗੀ ਹੈ ਜੀ, 25 ਕਿਲੋ ਤੋਂ ਸਟਾਰਟਿੰਗ ਆ ਗਾਂ ਦੀ।
25 ਕਿਲੋ ਤੋਂ ਸਟਾਰਟਿੰਗ ਆ ਵੀ।
ਹਾਂਜੀ ਹਾਂਜੀ।
ਪਰ ਮੰਨ ਲਾ ਜੇ ਕੋਈ ਪੰਜੇ ਬਾਈ ਕਵੇ ਵੀ ਯਾਰ ਬਾਈ ਮੈਂ ਨਵਾਂ ਫਾਰਮ ਬਣਾਇਆ, ਫਾਰਮ ਬਣਾ ਲਿਆ, ਮੰਡੀ ਜਾਣ ਨੂੰ ਫਿਰਦਾ, ਪਰ ਐ ਆ ਵੀ ਜੇ ਮੰਡੀ ਜਾਣਾ ਤੇ ਇਕੱਲਾ ਬੰਦਾ ਉੱਥੇ ਪਤਾ ਨਾ ਵੀ ਕੋਈ ਠੱਗੀ ਨਾ ਹੋ ਜੇ, ਕਿਤੇ ਧੋਖਾ ਨਾ ਹੋ ਜੇ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਮੰਡੀ ਵੀ ਹਰ ਇੱਕ ਦਾ ਵੱਸ ਦਾ ਕੰਮ ਨਹੀਂਗਾ, ਹਨਾ? ਤੇ ਇਹ ਪੰਜੇ ਜੇ ਕੋਈ ਇਕੱਠੀਆਂ ਲੈਣ ਵਾਲਾ ਹੋਵੇ, ਪੰਜਾ ਵੀ ਕਰ ਲਾਂਗੇ ਆਪਾਂ, ਫਿਰ ਮਾਨਤਾਨ ਖੁੱਲਾ ਕਰ ਦੇਂਗੇ ਨਾ?
ਹੈ ਨਹੀਂ, ਹੈ ਨਹੀਂ। ਕਰ ਲਾਂਗੇ, ਕਰ ਦਿਆਂਗੇ, ਕਰ ਦਿਆਂਗੇ,
ਮਤਲਬ ਪਹੁੰਚ ਪੰਜ ਜੇ ਕੋਈ ਕਰ ਦੇਂਗਾ ਪਹੁੰਚ ਫਿਰ ਵਿੱਚ
ਕਰ ਦਿਆਂਗੇ ਜੀ। 50 ਪੰਜਾਬ ਚ ਹੋਵੇ ਤਾਂ ਕਰ ਦਿਆਂਗੇ ਜੀ, ਕਰ ਦਿਆਂਗੇ।
ਪੰਜਾਬ ਪੰਜਾਬ 'ਚ ਪਹੁੰਚ ਫਰੀ ਕਰ ਦਿਆਂਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਜੇ ਤੁਸੀਂ ਪੰਜੇ ਗਾਈਆਂ ਹੀ ਲੈਨੇ ਆ ਨਾ, ਤੇ ਪੰਜਾਬ ਦੇ ਵਿੱਚ ਤੁਹਾਨੂੰ ਕਿਸੇ ਵੀ ਕੋਨੇ ਪੰਜਾਬ ਦੇ ਵਿੱਚ ਇਹ ਨਹੀਂ ਹੈਗਾ ਵੀ ਤੁਸੀਂ ਭਰਾਵੋ ਜੰਮੂ ਤੋਂ ਮੰਗਵਾਓਗੇ, ਕਹੋ ਵੀ ਬਾਈ ਤੂੰ ਤਾਂ ਕਿਹਾ ਸੀ ਪਹੁੰਚ ਫਰੀ ਨਹੀਂ, ਫੇਰ ਤਾਂ ਬਾਈ ਉਹਦਾ ਜਿਹੜਾ ਖਰਚਾ ਵਾ ਉਹ ਅਲੱਗ ਲੱਗੂਗਾ। ਪੰਜਾਬ ਦੇ ਵਿੱਚ ਹਾਂ ਲਈਆਂ ਜਿੰਨਾ ਉਹ ਪੰਜਾਬ ਦੇ ਖਰਚਾ ਉਹਨਾਂ ਕੋ ਵਿੱਚੋਂ ਤੁਹਾਡਾ ਘਟ ਜਾਊਗਾ। ਇਹ ਗੱਲ ਹੈਗੀ ਆ ਵੀ ਜਿੰਨਾ ਕੋ ਕਿਰਾਇਆ ਪੰਜਾਬ ਦੇ ਵਿੱਚ ਪੈਣਾ, ਕਿਉਂਕਿ ਪੰਜਾਬ ਦੇ ਵਿੱਚ ਵੀ ਬਾਈ 300-300 ਕਿਲੋਮੀਟਰ ਤੇ ਪਿੰਡ ਬੈਠੇ ਆ ਤੇ ਬਰੀਕੀ ਚੰਗੀ ਆ। ਸਾਰੀਆਂ ਗਾਈਆਂ ਦੁੱਧ ਵਾਲੀਆਂ, ਬਰੀਡ ਵਾਲੀਆਂ, ਪ੍ਰੋਪਰ ਸੀਮਨ ਵਾਲੀਆਂ, ਰਿਕਾਰਡ ਸਮੇਤ ਆ। ਕਿਉਂਕਿ ਇਹ ਨਹੀਂ ਹੈਗਾ ਵੀ ਜੇ ਮੇਰਾ ਕਹਿਣ ਦੀ ਕੋਸ਼ਿਸ਼ ਇਹ ਆ ਵੀ ਜੇ ਤੁਸੀਂ ਨਵੇਂ ਇਸ ਕਿੱਤੇ ਦੇ ਵਿੱਚ ਆ ਗਏ ਆ ਤੇ ਕਿੱਤੇ ਦੇ ਵਿੱਚ ਆਓ ਜ਼ਰੂਰ, ਕਿੱਤਾ ਮਾੜਾ ਨਹੀਂਗਾ। ਇਹ ਇੱਕ ਆਪਣਾ ਕਿੱਤਾ ਨਾ ਜਿਹੜਾ ਸਹਾਇਕ ਧੰਦੇ ਦੇ ਤੌਰ ਤੇ ਬਹੁਤ ਵਧੀਆ ਕਿੱਤਾ, ਪਰ ਇੱਕ ਨਿੱਕੀ ਜਿਹੀ ਕੋਸ਼ਿਸ਼ ਕਰਿਓ, ਜਿੱਥੇ ਤੁਸੀਂ 10 ਗਾਈਆਂ ਰੱਖਣੀਆਂ ਉੱਥੇ ਗਾਈਆਂ ਬੇਸ਼ੱਕ 4 ਘੱਟ ਰੱਖ ਲਿਓ, ਪਰ ਰੱਖਿਓ ਬਾਈ ਬਣ ਕੇ ਮੇਰੀ ਮਿੰਨਤ ਆ ਪ੍ਰੋਪਰ ਰਿਕਾਰਡ ਵਾਲੀਆਂ। ਦੁੱਧ ਦੀ ਕਪੈਸਿਟੀ ਤੁਹਾਡੀ ਉਨੀ ਹੀ ਰਹਿਣੀ ਆ ਜਿੰਨੀਆਂ ਤੁਹਾਡੀਆਂ 10 ਗਾਈਆਂ ਨੇ ਦੇਣੀਆਂ।
ਉਹਦੇ ਮਾਰੀ ਬੋਲੇ ਜਦੋਂ ਭੈਣ ਯਾਰ।
ਪਰ ਹਾਂ, ਪਰ ਕਹਿਣ ਤੋਂ ਭਾਵ ਇਹ ਆ ਵੀ ਤੁਹਾਨੂੰ ਮਿੱਤਰੋ ਬੱਚੇ ਆ ਨਾ ਜਿਹੜੇ ਮਗਰ ਜਾਨਵਰ ਵੀ ਚੰਗੇ ਆ ਜਾਣੇ ਆ। ਤੇ ਬਾਕੀ ਬਈ ਵੱਡੀ ਗੱਲ ਇਹ ਆ ਵੀ ਕੱਲ ਨੂੰ ਜੇ ਤੁਸੀਂ ਇਹ ਜਾਨਵਰ ਵੇਚਣੇ ਆ 200 ਚ ਹੋ ਕੇ, ਫਿਰ ਵੀ ਤੁਹਾਨੂੰ ਇਹਨਾਂ ਦੀ ਕੀਮਤ ਦੇ ਵਿੱਚ ਘਾਟਾ ਨਹੀਂ ਆਉਣਾ, ਪੈਸੇ ਤੁਹਾਡੇ ਖਰਾਬ ਨਹੀਂ ਹੁੰਦੇ ਲਾਏ ਹੋਏ, ਕਰਮ ਵਾਲੀਆਂ ਤੰਦਰੁਸਤ ਰਹਿਣ, ਜਿਹੜੀ ਵੱਡੀ ਗੱਲ ਇਹ ਹੁੰਦੀ ਹੈ ਇਹਨਾਂ ਦੀ। ਤੇ ਇਹ ਜਾਨਵਰ ਸੀ ਬਾਈ ਦੇ, ਬਾਈ ਜੀਵਨ ਦੇ ਘਰੋਂ ਦਿਖਾਏ ਆ, ਪਿੰਡ ਹਰੀਕੇ ਕਲਾਂ ਦੇ ਵਿੱਚੋਂ ਦਿਖਾਏ ਆ। ਹਰੀਕੇ ਕਲਾਂ ਪਿੰਡ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ। ਤੇ ਮਿੱਤਰੋ ਸਾਰੇ ਜਾਨਵਰਾਂ ਦੀ ਪ੍ਰੋਪਰ ਡਿਟੇਲ ਲੈ ਦਿੱਤੀ ਆ, ਅਗਲੀ ਕਾਰਵਾਈ ਤੁਸੀਂ ਕਰਨੀ ਆ। ਲੈ ਵੀ ਬਾਈ ਨੰਬਰ ਬੋਲ ਦਈਏ ਕਿਹੜਾ ਦੇ ਆਪਾਂ।
81949 ਜੀ, 44432।
81949 44432, 81949 44432।
ਹਾਂਜੀ ਹਾਂਜੀ। 32, ਹਾਂਜੀ।
ਲੈ ਵੀ ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।